ਅੱਜ ਮੈਂ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਸਪਾਹ ਸਲਾਰ ਸਰਦਾਰ ਜਵਾਲਾ ਸਿੰਘ ਸੰਧੂ ਦੇ ਪਿੰਡ ਪੁਡਾਣਾ 'ਚ ਅੱਪੜਿਆ ਹੋਇਆ ਹਾਂ। ਇਹ ਪਿੰਡ ਜ਼ਿਲ੍ਹਾ ਲਾਹੌਰ ਦਾ ਆਖਰੀ ਪਿੰਡ ਇੰਡੀਆ ਬਾਰਡਰ ਦੇ ਉੱਤੇ ਪੈਂਦਾ ਹੈ। ਪਾਕਿਸਤਾਨ ਵੱਲ ਇਸ ਪਿੰਡ ਦੇ ਗਵਾਂਢੀ ਪਿੰਡਾਂ 'ਚੋਂ ਦਿਓਸਾਨੀ, ਘੁਰਕੀ, ਉੱਪਲ ਤੇ ਕਨੀਏਕੀ ਹੈ। ਤੇ ਚੜ੍ਹਦੇ ਵਾਲੇ ਪਾਸੇ ਇੰਡੀਆ ਪੰਜਾਬ 'ਚ ਜ਼ਿਲ੍ਹਾ ਅੰਮ੍ਰਿਤਸਰ ਦੇ ਗਵਾਂਢੀ ਪਿੰਡਾਂ 'ਚੋਂ ਚਾਹਲ, ਚੀਮਾ ਕਲਾਂ, ਨੌਸ਼ਹਿਰਾ ਤੇ ਡੱਲਾ ਹੈ। ਇਹ ਜਿਹੜਾ ਪਿੰਡ ਸਾਹਮਣੇ ਤੁਹਾਨੂੰ ਨਜ਼ਰ ਆਂਦਾ ਪਿਆ ਆ, ਇਹ ਚੜ੍ਹਦੇ ਪੰਜਾਬ ਦਾ ਪਿੰਡ ਨੌਸ਼ਹਿਰਾ ਤੇ ਉਹਦੇ ਨਾਲ ਲੱਗਦਾ ਪਿੰਡ ਡੱਲਾ ਆ। ਜਨਾਬ, ਮੇਰਾ ਇਹ ਦਾਅਵਾ ਆ ਕਿ ਜ਼ਿਲ੍ਹਾ ਲਾਹੌਰ 'ਚ ਕੋਈ ਵੀ ਐਡਾ ਇਤਿਹਾਸਕ ਤੇ ਤਾਰੀਖੀ ਪਿੰਡ ਨਹੀਂ ਹੋ ਸਕਦਾ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦਾ ਸਪਾਹ ਸਲਾਰ ਸਰਦਾਰ ਜਵਾਲਾ ਸਿੰਘ ਸੰਧੂ ਦੀ ਹਵੇਲੀ, ਜਿਹੜੀ ਤਿੰਨ ਸੌ ਸਾਲ ਪਹਿਲੇ ਬਣੀ ਹੋਈ ਆ, ਉਹ ਵੀ ਇਸੇ ਪਿੰਡ ਪੁਡਾਣਾ 'ਚ ਹੀ। ਮਹਾਰਾਜਾ ਰਣਜੀਤ ਸਿੰਘ ਦੀ ਬੀਵੀ ਰਾਣੀ ਜਿੰਦ ਕੌਰ ਦੀ ਵੱਡੀ ਭੈਣ ਦੀ ਸ਼ਾਦੀ ਵੀ ਸਰਦਾਰ ਜਵਾਲਾ ਸਿੰਘ ਸੰਧੂ ਦੇ ਨਾਲ ਹੀ ਹੋਈ। ਇਸ ਹਵੇਲੀ ਨੂੰ ਸੰਨ ਉੱਨੀ ਸੌ ਪੈਂਹਠ ਤੇ ਸੰਨ ਉੱਨੀ ਸੌ ਇਕਹੱਤਰ ਦੀ ਜੰਗ 'ਚ ਬਹੁਤ ਨੁਕਸਾਨ ਹੋਇਆ, ਕਿਉਂਕਿ ਇੰਡੀਆ 'ਚੋਂ ਇਸ ਹਵੇਲੀ ਤੇ ਸਿੱਧੀ ਬੰਬਾਰੀ ਕੀਤੀ ਗਈ। ਇਸ ਹਵੇਲੀ 'ਚ ਇੱਕ ਸੁਰੰਗ ਵੀ ਆ, ਜਿਹੜੀ ਅੰਮ੍ਰਿਤਸਰ ਗੋਲਡਨ ਟੈਂਪਲ ਜਾਂਦੀ ਹੈ। ਕਹਿੰਦੇ ਆ ਕਿ ਇਸ ਹਵੇਲੀ ਦੀਆਂ ਸਰਦਾਰਨੀਆਂ ਜਦੋਂ ਗੋਲਡਨ ਟੈਂਪਲ ਜਾਂਦੀਆਂ ਸੀ ਤੇ ਉਹ ਪਰਦੇ ਵਿੱਚ ਰਹਿਣ ਵਾਸਤੇ ਇਸ ਸੁਰੰਗ ਦਾ ਇਸਤੇਮਾਲ ਕਰਦੀਆਂ ਸੀ। ਲਾਹੌਰ ਤੇ ਅੰਮ੍ਰਿਤਸਰ ਦੀ ਬਹੁਤ ਵੱਡੀ ਡਰਾਈ ਫਰੂਟ ਦੀ ਮੰਡੀ ਵੀ ਇਸੇ ਪਿੰਡ 'ਚ ਹੁੰਦੀ ਸੀ। ਇਸ ਤੋਂ ਇਲਾਵਾ ਇਸ ਪਿੰਡ 'ਚ ਇੱਕ ਗੁਰਦੁਆਰਾ ਵੀ ਆ। ਕਹਿੰਦੇ ਆ ਕਿ ਜਦੋਂ ਵੰਡ ਹੋਈ ਤੇ ਮਹਾਜਰੀਨ ਦੀ ਪਨਾਹ ਵਾਸਤੇ ਇਸ ਗੁਰਦੁਆਰੇ ਦਾ ਵੀ ਇਸਤੇਮਾਲ ਕੀਤਾ ਗਿਆ। ਇਸ ਪਿੰਡ 'ਚ ਆ ਉਸ ਵਕਤ ਦੀ ਅਦਾਲਤ ਆ, ਜਿੱਥੇ ਫੈਸਲੇ ਹੁੰਦੇ ਸੀ। ਇਸ ਤੋਂ ਇਲਾਵਾ ਇਸ ਪਿੰਡ 'ਚ ਬਹੁਤ ਸਾਰੀਆਂ ਇਤਿਹਾਸਿਕ ਤੇ ਪੁਰਾਣੀਆਂ ਇਮਾਰਤਾਂ ਨੇ, ਜਿਨ੍ਹਾਂ ਦੀ ਪੂਰੀ ਵੀਡੀਓ ਅਸੀਂ ਆਪਣੇ ਯੂਟਿਊਬ ਤੇ ਪਾਈ ਹੈ। ਸਾਡਾ ਯੂਟਿਊਬ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰੋ, ਜਿਹਦਾ ਲਿੰਕ ਬਾਇਓ 'ਚ ਲੱਗਾ ਹੋਇਆ ਹੈ। ਮਿਲਦੇ ਹਾਂ ਅਗਲੀ ਵੀਡੀਓ 'ਚ, ਰੱਬ ਰਾਖਾ।